ਉਹਦੇ ਵਾਸਤੇ ਲੈਣ ਜਾ ਰਹੇ ਆਪਾਂ ਮਲਾਈ ਕੋਫਤਾ। ਹਾਂਜੀ ਗਾਇਸ, ਆਪਾਂ ਸਮਾਨ ਲੈ ਲਿਆ ਤੇ ਇੱਧਰ ਸਾਰਾ ਸਮਾਨ ਇਹਨਾਂ ਨੇ ਬਾਹਰ ਕੱਢਿਆ ਗਿਆ। ਕੀ ਗੱਲ ਹੋ ਗਈ? ਮੈਨੂੰ ਲੱਗਦਾ ਲੜਾਈ ਲੜੂਈ ਪੈ ਗਈ।
ਬਣੀ ਆਪਾਂ ਕਰਤਾ ਅੰਦਰ ਬੰਦ ਤੇ ਕੀ ਪਤਾ ਬਾਹਰੋਂ ਜਿੰਦਾ।
ਹੈਲੋ ਹਾਂਜੀ guys, welcome back to my new vlog. I hope ਤੁਸੀਂ ਸਾਰੇ ਘੈਂਟ ਹੋਵੋਗੇ। ਤੇ ਗਾਇਸ, ਅੱਜ ਆਪਣੇ ਆ ਰਹੇ ਨੇ ਮਾਮੇ ਹੁਣੀ ਤੇ ਆਪਾਂ ਜਾ ਰਹੇ ਹਾਂ ਗੋਬਿੰਦਗੜ੍ਹ ਸਮਾਨ ਸਮੂਨ ਲੈਣ। ਤੁਹਾਨੂੰ ਪਤਾ ਹੀ ਆ ਮੇਰਾ ਮਲਾਈ ਕੋਫਤਾ। ਬਾਕੀ ਮਿਲਾਵਾਂਗੇ ਤੁਹਾਨੂੰ ਆਪਾਂ ਮਾਮੇ ਨਾਲ ਤੇ ਮਾਮੇ ਦੇ ਬੱਚਿਆਂ ਨਾਲ। ਹੁਣ ਆਪਾਂ ਲੈਣ ਚੱਲੇ ਹਾਂ ਸਬਜ਼ੀਆਂ ਭਾਜੀਆਂ। ਚੱਲੀਏ ਫਿਰ, ਮਿਲਦੇ ਹਾਂ ਉੱਥੇ ਜਾ ਕੇ, ਦਿਖਾਉਂਦੇ ਹਾਂ ਤੁਹਾਨੂੰ ਰੌਣਕ ਮੰਡੀ ਗੋਬਿੰਦਗੜ੍ਹ ਦੀ। ਹਾਂਜੀ ਗਾਇਸ, ਆਪਾਂ ਆ ਚੁੱਕੇ ਹਾਂ ਜੀ, ਦੇਖ ਸਕਦੇ ਹੋ। ਹਾਂਜੀ ਗਾਇਸ, ਹੁਣ ਆਪਾਂ ਆਏ ਹਾਂ ਜੀ ਬਿਸਕੁਟ ਲੈਣ। ਲੈਂਦੇ ਹਾਂ ਬਿਸਕੁਟ, ਦੇਖਦੇ ਹਾਂ ਕਿਹੜੇ ਲੈਣੇ ਆ ਬਿਸਕੁਟ, ਨਮਕੀਨ। ਹਾਂਜੀ ਗਾਇਸ, ਆਪਾਂ ਸਮਾਨ ਲੈ ਲਿਆ ਤੇ ਹੁਣ ਆਪਾਂ ਲੈਣੀਆਂ ਨੇ ਸਬਜ਼ੀਆਂ। ਚੱਲੀਏ ਹੁਣ ਆਪਾਂ ਮੰਡੀ 'ਚ, ਲੈਂਦੇ ਹਾਂ ਸਬਜ਼ੀਆਂ, ਫਿਰ ਚੱਲਦੇ ਆਪਾਂ ਸਿੱਧਾ ਘਰੇ। ਦਿਖਾਉਂਦੇ ਹਾਂ ਹੁਣ ਤੁਹਾਨੂੰ ਫਿਰ ਅੱਗੇ ਚੱਲ ਕੇ। ਚੱਲ ਲੈ ਲਿਆ ਆਪਾਂ ਬਿਸਕੁਟ ਨਮਕੀਨ। ਹਾਂਜੀ ਗਾਇਸ, ਆਪਾਂ ਆ ਚੁੱਕੇ ਹਾਂ ਸਬਜ਼ੀ ਮੰਡੀ ਤੇ। ਲੈਣ ਲੱਗੇ ਆਪਾਂ ਪਿਆਜ਼, ਆਲੂ, ਆ ਬਾਕੀ ਸਾਰੀਆਂ ਆਈਟਮਾਂ ਦੇਖ ਲਓ। ਬਾਕੀ ਇੱਧਰ ਦੇਖ ਸਕਦੇ ਹੋ। ਹਾਂਜੀ ਗਾਇਸ, ਆਪਾਂ ਸਬਜ਼ੀਆਂ ਵੀ ਲੈ ਲਈਆਂ ਤੇ ਹੁਣ ਬਸ ਇੱਕ ਸਮਾਨ ਰਹਿ ਗਿਆ। ਆਪਾਂ ਮੂੰਹ ਦਿਖਾ ਨਹੀਂ ਸਕਦੇ ਕਿਉਂਕਿ ਆਪਣੇ ਹੱਥ ਹੈ ਨਹੀਂ ਹਲੇ ਖਾਲੀ। ਤੇ ਫਿਰ ਉਹ ਸਮਾਨ ਲੈ ਕੇ ਚੱਲੀਏ ਹੁਣ ਸਿੱਧਾ ਆਪਾਂ ਘਰੇ। ਮਿਲਦੇ ਆ ਫਿਰ ਘਰੇ ਜਾ ਕੇ ਤੁਹਾਨੂੰ। ਮਾਮੇ ਹੁਣੀ ਤਾਂ ਚਲੇ ਗਏ ਸੀਗੇ ਤੇ ਆਪਾਂ ਬਲੌਗ ਬਣਾ ਨਹੀਂ ਸਕੇ। ਇੱਕ ਤਾਂ ਮੇਰੇ ਚੱਲਦੇ ਸੀਗੇ ਪੇਪਰ ਤੇ ਉੱਤੋਂ ਪਾ ਦਿੱਤੀ ਸੀ ਉਹਨਾਂ ਨੇ ਕਾਰਵਾਈ ਬੜੀ।
ਜਾਣ ਕੀ ਪੇਪਰ ਤਾਂ ਕੱਲ ਸ਼ੁਰੂ ਹੋਏ ਨੇ ਹਜੇ।
ਤੇ ਮਾਮੇ ਹੁਣੀ ਵੀ ਤਾਂ ਕੱਲ੍ਹ ਹੀ ਗਏ ਨੇ।
ਲੋ ਜੀ, ਮਾਮੇ ਉਹਨਾਂ ਨੂੰ ਹਫਤਾ ਹੋਣ ਵਾਲਾ।
ਤੇ ਲਾਈਟ ਭੱ- ਹਾਂਜੀ ਗਾਇਸ, ਲਾਈਟ ਭੱਜੀ ਹੋਈ ਸੀਗੀ ਤੇ ਆਪਾਂ ਆਏ ਸੀਗੇ ਖੇਤ 'ਚ। ਦੇਖੋ ਇੱਧਰ ਹਵਾ ਵਧੀਆ ਚੱਲਦੀ ਆ, ਹਰਿਆਲੀ ਦੇਖੋ। ਇੱਧਰ ਆਪਾਂ ਲਾਈ ਹੋਈ ਆ ਨਾਲੇ ਹ ਹ ਹ ਹ ਹ ਹਦਲੀ ਹਲਦੀ। ਤੇ ਆਪਾਂ ਬੈਠ ਕੇ ਪੀ ਰਹੇ ਸਟਿੰਗ। ਤੇ ਇੱਧਰ ਵੀ ਬੈਠੇ ਨੇ ਸੰਗਤਾਂ। ਹਾਂ ਸੰਗਤਾਂ, ਹਾਈ ਕਰੋ ਜੀ। ਜਾਨ ਸਹੀ, ਤੁਸੀਂ ਵੀ ਪੀ ਲਓ ਸਟਿੰਗ, ਹੈਗੀ ਪਰ ਝੂਠੀ ਆ। ਮੈਂ ਅਫੋਰਡ ਨਹੀਂ ਕਰੂੰਗਾ ਸਟਿੰਗ ਨੂੰ ਵੀ, ਤੁਸੀਂ ਵੀ ਨਾ ਪੀਆ ਕਰੋ।
ਲਾਈਟ ਆ ਗਈ ਹੁਣ?
ਤੇ ਮੈਂ ਉਰੇ ਹੁੰਦਾ।
ਪਟਾਕਾ ਪਿਆ ਸੀਗਾ, ਫਿਰ ਉਹ ਟ੍ਰਾਂਸਫਾਰਮਰ ਚ ਗਿਆ, ਬਹੁਤ ਧੂੰਆਂ ਨਿਕਲਿਆ ਸੀ।
ਬਾਹਲਾ ਧੂੰਆਂ ਨਿਕਲਿਆ ਨਿਕਲਦਾ ਹੁੰਦਾ ਟਰਾਂਸਫਾਰਮਰ ਚ ਧੂੰਆਂ ਨਿਕਲਿਆ। ਪੱਗ ਦੇਖੋ ਅੱਜ ਪੇਚਾਂ ਵਾਲੀ ਬੰਨੀ ਆ, ਘੈਂਟ ਲੱਗਦੀ ਆ। ਬੁੱਲ ਦੇਖ ਲਓ
ਦੰਦ ਵੀ ਦਿਖਾ ਦੇ।
ਟੁੱਟੇ ਹੋਏ ਨੇ। ਆਪਾਂ ਉਧਰੋਂ ਤਾਂ ਆ ਗਏ ਆ ਤੇ ਇੱਥੇ ਆਇਆ ਸੀਗਾ ਆਪਣੇ ਕੁਲਚੇ ਵਾਲਾ ਭਾਈ, ਤੇ ਸਾਹਿਲ ਵੀਰਾ ਲਿਆਇਆ ਸੀਗਾ ਕੁਲਚੇ ਰੇਹੜੀ ਤੋਂ।
ਜਨਖੀ।
ਤੇ ਦੇਖਦੇ ਆਪਾਂ ਟੇਸਟ ਕਰਕੇ, ਵੈਸੇ ਖਾਧੇ ਤਾਂ ਹੈ ਨਹੀਂ ਆਪਾਂ ਕਦੇ, ਬਾਕੀ ਫੇਰ ਵੀ ਮੈਂ ਕਿਹਾ ਕਰ ਲਈ ਆਪਾਂ। ਮੈਨੂੰ ਸੀਗਾ ਬੁਖਾਰ, ਮੂੰਹ ਜਾਂ ਹੋ ਰਿਹਾ ਹੋਇਆ ਹੋਇਆ ਸੀ ਕਰਾਰਾ ਖਾਣ ਦਾ।
ਕੁਲਚੇ ਖਾਦੇ ਨਹੀਂ ਕਦੇ?
ਨਾ।
ਕਦੇ ਵੀ ਨਹੀਂ ਖਾਦੇ?
ਆਹ ਭਾਈ ਦੇ ਨਹੀਂ ਖਾਧੇ, ਸੌਸ ਪਾ ਦੇ।
ਦੋ ਤਾਂ ਖਾ ਕੇ ਹਟੇ ਹਜੇ।
ਬਸ ਦੋ ਨਹੀਂ ਖਾਧੇ। ਬਸ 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 ਬਸ।
ਪਹਿਲਾਂ ਕੀ ਪੀਤਾ ਸੀਗਾ? ਪਹਿਲਾਂ ਕੀ ਪੀਤਾ?
ਪਹਿਲਾਂ ਸਟਿੰਗ।
ਫੇਰ
ਮੈਨੂੰ ਕਹਿੰਦਾ ਤੈਨੂੰ ਕੁਲਚਾ ਨਹੀਂ ਦੇਣਾ, ਆਪਦੀ ਵੀਹ ਰੁਪਏ ਦੀ ਸਟਿੰਗ ਪੀ ਗਿਆ। ਦੇਖਦੇ ਹਾਂ ਹੁਣ ਆਪਾਂ ਤੁਹਾਨੂੰ ਟੇਸਟ ਕਰਕੇ ਦਿਖਾਉਂਦੇ ਹਾਂ। ਵਧੀਆ ਨੇ, ਪਰ ਰਾਜੂ ਕੁਲਚਿਆਂ ਵਾਲੀ ਵਰਗੀ ਗੱਲ ਨਹੀਂ। ਸਟਿੰਗ ਤਾਂ ਕੱਲੇ ਕੱਲੇ ਹੀ ਪੀ ਗਏ ਸੀਗੇ, ਤੇ ਇਹ ਵੀਰ ਜੀ ਕਹਿੰਦੇ ਕਹਿੰਦੇ ਕੁਲਚਾ ਤਾਂ ਤੈਨੂੰ ਲਿਆ ਕੇ ਦੇਵਾਂਗੇ, ਪਰ ਮੈਂ ਇਹਨੂੰ ਨਹੀਂ ਸੀ ਦਿੱਤੀ ਸਟਿੰਗ। ਆਹੀ ਹੁੰਦਾ ਪਿਆਰ ਭਾਈਆਂ ਭਾਈਆਂ ਦਾ। ਬਾਕੀ ਆਪਾਂ ਅੱਧਾ ਕੁਲਚਾ ਖਾ ਗਏ, ਥੋੜ੍ਹਾ ਜਿਹਾ ਰਹਿ ਗਿਆ।
ਉਹ ਵੀ ਤਾਂ ਦਿਖਾ ਜਿਹੜਾ ਰੋ ਕੇ ਮੰਗਿਆ ਸੀ ਕੁਲਚਾ।
ਹੂੰ
ਜਿਹੜਾ ਰੋਇਆ ਸੀ ਨਾ ਕੁਲਚੇ ਵਿੱਚ, ਮੈਨੂੰ ਵੀ ਲਿਆ ਕੇ ਦੇ, ਮੈਨੂੰ ਵੀ ਲਿਆ ਕੇ ਦੇ।
ਕੱਲ
ਤੇ ਥੋੜਾ ਜਿਹਾ ਤਾਂ ਰੋਣਾ ਹੀ ਪੈਂਦਾ ਫਿਰ, ਹਨਾ?
ਮੰਗਣ ਲਈ ਤਾਂ ਰੋਣਾ ਹੀ ਪੈਂਦਾ।
ਹਾਂ।
कुछ करने के लिए खोना पड़ता है, जैसे कुलचा और स्टिंग। ਮੈਂ ਸਟਿੰਗ 'ਚ ਹੈ ਨਾ ਜੰਤਰ ਮਾਰਦਾ ਸੀ। ਇੱਕ ਮੇਰੀ ਟੈਕਨੀਕ ਆ ਹੈ ਨਾ, ਜੇ ਤਾਂ ਮੈਂ ਠੰਡਾ ਠੰਡਾ ਪੀਣਾ ਹੁੰਦਾ, ਤੁਹਾਨੂੰ ਪਤਾ ਹੀ ਆ, ਜੇ ਤੁਸੀਂ ਵੀ ਲੈਂਦੇ ਹੁੰਦੇ ਹੋ, ਜੇ ਆਪਾਂ ਫੈਮਿਲੀ 'ਚ ਬੈਠ ਕੇ ਪੀਏ ਕੋਈ ਨਾ ਕੋਈ ਮੰਗਦਾ ਹੀ ਆ। ਅਤੇ ਮੇਰੀ ਇੱਕ ਟੈਕਨੀਕ ਆ, ਮੈਂ ਇਹਨਾਂ ਦੇ ਸਾਹਮਣੇ ਥੋੜ੍ਹਾ ਜਿਹਾ ਨਾ ਉਹ ਜਾਣ ਕੇ ਹੀ ਥੁੱਕ ਜਿਹਾ ਵਾਂਗੂ ਐਕਟਿੰਗ ਜਿਹੀ ਕਰਨ ਲੱਗ ਜਾਂਦਾ, ਫਿਰ ਕੋਈ ਨਹੀਂ ਮੰਗਦਾ, ਫਿਰ ਯਾਰ ਹੁਣੀ ਇਕੱਲੇ ਹੀ ਪੀਂਦੇ ਨੇ। ਤੁਸੀਂ ਵੀ ਐਂ ਕਰਿਆ ਕਰੋ। ਬਾਕੀ ਖਾਈਏ ਫਿਰ ਹੁਣ ਆਪਾਂ ਕੁਲਚਾ, ਫਿਰ ਮਿਲਦੇ ਹਾਂ ਆਪਾਂ ਕੁਲਚਾ ਖਾ ਕੇ। ਹਾਂਜੀ, ਤੇ ਹੁਣ ਆਪਾਂ ਜਾ ਰਹੇ ਹਾਂ ਵੱਡੀ ਏਕਮ ਕਹੀ ਜਾ ਰਹੇ ਹਾਂ ਜੀ। ਏਦਾਂ ਸਾਰਾ ਸਮਾਨ ਇਹਨਾਂ ਨੇ ਬਾਹਰ ਕੱਢਿਆ ਗਿਆ। ਕੀ ਗੱਲ ਹੋ ਗਈ? ਮੈਨੂੰ ਲੱਗਦਾ ਲੜਾਈ ਲੜੂਈ ਪੈ ਗਈ, ਸੋਫੇ ਵੀ ਬਾਹਰ ਭਗਾ ਕੇ ਮਾਰੇ ਪਏ ਨੇ। ਲੱਗਦਾ ਮੰਮੀ ਤੇ ਡੈਡੀ ਦੀ ਹੋ ਚੁੱਕੀ ਆ ਲੜਾਈ ਤੇ ਸਾਰਾ ਸਮਾਨ ਕੱਢ ਚੁੱਕਿਆ ਬਾਹਰ। ਆਪਾਂ ਆਏ ਸੀਗੇ ਏਕਮ ਕੋਲੇ ਤੇ ਇੱਧਰ ਆਪਾਂ ਨੂੰ ਕੰਮ ਹੀ ਲਾ ਲਿਆ।
ਆ ਦੇ ਦੇ ਪਿੱਛੇ ਬੱਚੇ ਇਹਨਾਂ ਦਾ ਬੜੇ ਨਹੀਂ ਹੈਗੇ।
ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹੇ।
ਉਧਰ ਨਟ।
ਉੱਤੇ ਨੂੰ। ਹੂੰ ਗਾਇਸ, ਲੱਭ ਚੱਕਰ ਨਾ ਤੇ।
ਕਿੱਥੇ ਗਏ ਨੂੰ ਉੱਤੇ? ਇਹਦਾ ਲੱਗਿਆ ਸੀ ਧੱਕਾ ਕਰਨੇ, ਇੰਨਾ ਸ਼ੁਕਰ ਬੈੱਡ ਨੇ ਤੋੜਤਾ।
ਜ਼ੁਕਾਮ ਹੋ ਗਿਆ ਯਾਰ।
ਇੱਧਰ ਹੀ ਠੀਕ ਆ ਬੈੱਡ। ਹੈਂ? ਨਹੀਂ,
Oh yeah, wait a minute.
ਇਹ ਕੰਮ ਹਲੇ ਆਇਆ ਹੀ ਨਹੀਂ ਸਕੂਲ ਤੋਂ। ਆਪਾਂ ਤਾਂ ਮਿਲਣਾ ਹੀ ਸੀ ਏਕਮ ਨੂੰ ਤੇ ਇੱਧਰ ਆਪਾਂ ਨੂੰ ਲਾ ਚੁੱਕੇ ਬੈੱਡ ਘਸਾਉਣ ਨੂੰ। ਉੱਧਰ ਨੂੰ ਪਹਿਲਾਂ ਉੱਧਰ ਲੱਗਿਆ ਹੁੰਦਾ ਸੀ ਬੈੱਡ, ਹੁਣ ਵੀ ਬਾਕੀ ਆਪਾਂ ਉੱਧਰ ਹੀ ਲਾਉਣਾ ਆ। ਤੋੜਤਾ ਉਹ ਨਵਾਂ ਨਵਾਂ ਬੈੱਡ ਆ ਵੜ।
ਚਾ ਖਿੱਚ ਖਿੱਚ ਕੇ ਦਿਖਾ, ਖਿੱਚ।
ਚਲੋ ਵੀ ਉੱਧਰੋਂ ਵੀ ਚੱਲ ਸਭ ਲਾ ਕੇ ਦਿਖਾਉਂਦੇ ਤੁਹਾਨੂੰ।
ਚੱਜ ਨਾਲ ਲਾ ਦੇ ਚਲਾਉਣੇ ਆ। ਲੋਕਾਂ ਨੇ ਕਹਿਣਾ ਪੁਸ਼ ਅਪ ਨਹੀਂ ਲੱਗਦੇ ਇੱਧਰ।
ਚੱਕ ਦੇਖੀ ਨਹੀਂ ਚੱਲ।
ਆਪਣਾ ਏਕਮ ਆ ਚੁੱਕਿਆ ਸਕੂਲ ਤੋਂ, ਦੇਖੋ ਜੀ ਪੜ੍ਹਨ ਜਾਣਾ ਕਿ ਬੰਦੂਕਾਂ ਬਣਾਉਣ ਜਾਣਾ?
ਉਹ ਬੈਂਚ ਬਣਾਈ ਸੀ।
ਕੀ ਤੇਰੀ ਬੈਂਚ ਤਾਂ ਸਾਰੀਆਂ ਮੈਡਮਾਂ ਹੀ ਨੇ,
ਆੜੀ ਆ ਮੇਰਾ ਇੱਕ ਮੈਡਮ ਦਾ ਮੁੰਡਾ।
ਉਹਦੇ ਨਾਲ ਬਣਾਈ ਹੈ। ਕੀ ਪੜ੍ਹ ਕੇ ਆਇਆ ਫਿਰ ਸਕੂਲ ਤੋਂ?
A B C D. ਮੈਂ A B C D ਪੜ੍ਹ ਕੇ ਆਇਆ, A B C D ਪੜ੍ਹ ਕੇ ਆਈ ਜੀ ਮੈਂ।
ਅੱਜ ਤਾਂ ਮੈਂ
ਛੋਟੀ ਏ ਬੀ ਸੀ ਸੁਣਾ।
ਹਾਂ ਸ਼ੋਰ
ਆਵਾ ਯਾ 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 ਯਾ।
ਤੂੰ ਆਪਣੀ ਸਾਡੇ ਮੰਮੀ ਨੂੰ ਮਿਲਿਆ ਤੂੰ ਆਪਦੀ ਨੂੰ ਪਹਿਲਾਂ ਆ ਕੇ ਮਿਲ ਫਿਰ। ਚੱਲ
ਮਿਲ ਗਿਆ। ਬੰਦ ਕਰ। ਨਹੀਂ, ਬੰਦ ਨਹੀਂ ਕਰਨਾ।
ਬਸ।
ਸ਼ਸ਼ੀ ਨਾ ਤੂੰ ਗਾਇਸ ਉਹਨਾਂ ਨੂੰ ਸਤਿ ਸ੍ਰੀ ਅਕਾਲ ਬੁਲਾਈ ਆ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਹੈ।
ਸਤਿ ਸ਼੍ਰੀ ਅਕਾਲ।
ਅੱਜ ਸੀਗੀ ਆਪਾਂ ਨੂੰ
ਸੱਟੀ।
ਏਕਮ ਨੂੰ ਨਹੀਂ, ਮੈਨੂੰ
ਕੁੱਤਾ ਬਣੇਗਾ ਤੂੰ, ਕੁੱਤਾ।
ਚੌਵੀ ਆ ਚੈਲੰਜ ਯਾਰ। ਨਹੀਂ, ਉਧਰ ਫਿਰ ਉਹ ਵੀ ਆ।
ਕੀ?
ਜੇ ਆਪਾਂ ਇਹਨੂੰ ਪਾਵਾਂਗੇ ਤੇਰੇ ਉੱਤੇ, ਫਿਰ ਉਹ ਵੱਜੂਗਾ। ਉਹਨੂੰ ਲੋਡ ਕਰ।
ਫਿਰ ਆਪਾਂ ਇਹਨੂੰ ਬੰਦ ਕਰ ਦਿੰਨੇ ਆ ਹਨਾ।
ਹਾਂ, ਬੰਦ ਕਰ। ਉਹ ਕਹਿੰਦਾ ਮੈਨੂੰ ਪੈਕ ਕਰੋ ਜੀ।
ਜੇ ਜਦ ਮੈਂ ਇਹਨੂੰ ਖੜਕਾਊਂਗਾ, ਖੋਲ ਦਿਓ।
ਠੀਕ ਹੈ ਜੀ।
ਠੀਕ ਆ?
ਹਾਂ ਜੀ, ਹਾਂ।
ਖੋਲ ਦੀ ਕਿਤੇ ਮੇਰਾ ਸਾਹ ਘੁੱਟ ਹੋ ਜਾਵੇ।
ਠੀਕ
ਚੱਲ।
ਕਰ ਦਈਏ ਬੰਦ।
ਕਰ ਦੇ।
ਚੱਕੋ ਇਹ ਕਹਾਂ ਬੰਦ ਇਹਦੇ। ਚੱਲ ਚੱਕ ਬਈ, ਆ ਬੰਦ ਕਰ।
ਇਹ ਮਾੜਾ ਜਿਹਾ ਆਕਸੀਜਨ ਲਈ ਚਾਹੀਦਾ ਆਪਾਂ ਨੂੰ।
ਏਕਮ ਕਿੱਥੇ ਆ? ਮੜਾ ਖੋਲ ਆਲੇ, ਬਲੌਗ ਬਣਾ ਅੰਦਰ। ਚੱਲ ਕੱਢ ਦੇ ਇਹਨੂੰ।
ਦੇਖ ਆਪਾਂ ਪਏ, ਚੱਲ ਬੰਦ ਕਰ ਦੇ। ਆਪਾਂ ਪਏ ਅੰਦਰ, ਜਮੇ ਸੰਸਰ ਕੁਛ ਨੀ ਗਾ, ਮੈਂ ਹੀ ਪਿਆ ਉਰੇ। ਹੁਣ ਆਪਾਂ ਕਰਤਾ ਅੰਦਰ ਬੰਦ ਤੇ ਕੀ ਪਤਾ ਬਾਹਰੋਂ ਜਿੰਦਾ ਹੀ ਲਾਤਾ ਹੋਵੇ। ਚੱਲ ਆਕਸੀਜਨ ਤਾਂ ਆਉਂਦੀ ਹੈ, ਰਹਿ ਲਾਂਗੇ ਦਸ ਮਿੰਟ। ਤੇ ਮੈਂ ਤਾਂ ਵਰਦੀ ਵੀ ਨਹੀਂ ਖੋਲੀ ਹਜੇ ਤੀਕਰ। ਤੇ ਦਿਖਾਉਂਦੇ ਆ ਤੁਹਾਨੂੰ। ਦੇਖ, ਅੱਗੇ ਤੇ ਡਰ ਲੱਗਿਆ ਮੈਨੂੰ। ਓ ਮੰਮੀ ਰੇ, ਆ ਮੈਂ ਸਕੂਲ ਪਾ ਕੇ ਜਾਣਾ ਹੁੰਦਾ ਵਾਚ ਆਹ ਵਾਲੀ। ਦੇਖ ਲਓ, ਕੁਛ ਨਹੀਂ ਕਹਿੰਦੇ, ਸਮਾਰਟ ਨੂੰ ਕਹਿੰਦੇ ਨੇ, ਇਸ ਲਈ ਆਪਾਂ ਹੀ ਪਾ ਜਾਂਦੇ ਹੁੰਦੇ ਆ। ਪੂਰਾ ਟਾਈਮ ਇਹ ਤਾਂ ਸਹੀ ਜਾਂਦਾ, ਇਹ 'ਚ ਲਾਈਟ ਨਹੀਂ ਬਚਦੀ। ਪਰ ਇੱਕ ਵਾਰੀ ਮੈਂ ਸਮਾਰਟ ਲੈ ਕੇ ਗਿਆ ਸੀ ਪੁਰਾਣੇ ਸਕੂਲ 'ਚ, ਕੰਪਿਊਟਰ ਲੈਬ 'ਚ ਗੇਮਾਂ ਖੇਡਦਾ ਸੀ ਮੈਂ, ਤੇ ਉਦੋਂ ਫੜਦੀ ਸੀ ਮੈਥੋਂ। ਤੇ ਹੁਣ ਆਪਾਂ ਮੈਂ ਆਪਣਾ ਜਮਾਂ ਹੀ ਜਿਵੇਂ ਉੱਪਰ ਚਲੇ ਗਿਆ, ਮੈਂ ਪਹਿਲੋਂ ਸਿਰ ਵੱਜਿਆ। ਬਲੌਗ ਅੰਦਰ ਨੂੰ ਕਰਦਾ ਸੀ, ਉਹ ਮੈਨੂੰ ਕਹਿੰਦੇ ਖੋਲ ਤਾਂ ਨਹੀਂ। ਓ ਮਾਈ ਸਾਹਿਬ ਜੀ,
ਕਿਵੇਂ ਲੱਗਿਆ ਏਕਮ ਪੈ ਕੇ ਅੰਦਰ?
ਵਧੀਆ ਆਕਸੀਜਨ ਮਿਲਦੀ ਹੈ ਆਰਾਮ ਨਾਲ। ਪਤਾ ਨਹੀਂ ਕੋਈ ਮੰਗੋਰੀਆਂ ਹੋਣਗੀਆਂ ਇੱਥੇ।
ਆਪਾਂ ਕਿਸੇ ਦਿਨ ਚੌਵੀ ਆਵਰਸ ਚੈਲੰਜ ਲਾਉਣਾ, ਚੌਵੀ ਆਵਰਸ।
ਬੈੱਡ 'ਚ ਫਿਰ ਇੱਥੇ ਦਾ ਸਮਾਨ ਪੈ ਜਾਣਾ ਹੁਣ।
ਹੂੰ ਹਾਂ, ਸਮਾਨ ਪੈ ਜਾਣਾ, ਕੋਈ ਚੱਕਰ ਨਹੀਂ। ਚੱਲ ਵੇ ਲਾ ਦੇ ਵਰਦੀ ਫਿਰ। ਹੈਂ।
ਨਹੀਂ, ਹਜੇ ਮੈਂ ਦਸ ਕੁ ਮਿੰਟ ਦੇ।
ਨਹੀਂ ਬਸ
ਚੱਲ ਮੈਂ ਆ ਬੰਦੂਕ ਲੱਗ ਨਾ। ਚਲੋ ਗਈ, ਦੋ ਸਕਿੰਟ ਲਈ ਆਪਾਂ ਬੰਦੇ ਮਾਰਦੇ ਇਹਦੇ ਵਿੱਚ।
ਗੱਲ ਗੁੱਲ ਕਰ ਵਧੀਆ ਜੀ।
ਗੱਲਾਂ ਕਰਦੇ ਆਪਾਂ ਕਿਤੇ ਨਾ ਅੱਜ। ਇਹ ਹੈਗੀ ਸੀ ਬੰਦੂਕ, ਇਹ ਬਣਾਇਆ ਮੇਰੀ ਮਨਪ੍ਰੀਤ ਮੈਮ ਦੇ ਮੁੰਡੇ ਨੇ। ਦੇਖੋ ਕਿੰਨਾ ਘੈਂਟ ਜੀ, ਦੇਖੋ ਰੱਖ ਕੇ ਮੈਂ ਬਣਾਈ ਆ ਹੁਣ। ਆਹ ਦੇਖੋ,
ਚੱਲ ਆ ਗਿਆ ਸਮਾਨ, ਆ ਗਿਆ ਸਮਾਨ, ਆ ਗਿਆ।
ਸਮਾਨ ਆ ਗਿਆ। ਇਹ ਖੁੱਲਦੀ ਹੈ, ਦੇਖਿਓ ਐਵੇਂ ਆਹ ਵਾਲੀ ਨੂੰ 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 ਐਵੇਂ ਐਵੇਂ ਕਰਦੇ, ਮੈਂ ਐਵੇਂ ਕਰਦੀ। ਇਹਦੇ ਦੋ ਸ਼ੋਟ ਗਨ ਆ, ਇਹ ਨਾਲ ਹੈਗੇ ਕੱਟਾ ਏ, ਪਰ ਇਹਦੇ ਦੋ ਹੋਣਗੇ।
ਕਰਦੇ
ਉਹ ਇੱਧਰਲੇ ਸ਼ਟਰ 'ਚ ਨਹੀਂ ਪਾਉਣ ਲੱਗੇ ਹਜੇ, ਹਜੇ ਉਹ ਉੱਧਰਲੀ 'ਚ ਪਾਉਣਗੇ ਤੇ ਮੈਨੂੰ ਖੋਲਤਾ, ਕਹਿੰਦਾ ਮੈਂ ਨਹੀਂ ਆਉਣਾ ਬਾਹਰ।
ਬੈੱਡ 'ਚ ਹੁਣ ਲੱਗਿਆ ਹੋਇਆ ਬਾਜੀਆਂ ਮਾਰਨ। ਦੱਸ ਕਿਹੋ ਜਿਹਾ ਬੰਦਾ ਯਾਰ ਤੂੰ, ਦੱਸ।
ਇਹ ਤੇ ਇੱਕ ਮਾਰ ਦਿਆ ਆਪਾਂ ਆਰ ਕਿਊ।
ਹਾਂ, ਹੁਣ ਤੇਰੀ ਜੇ ਮੈਡਮ ਬਲੌਗ ਦੇਖੂ, ਕੀ ਕਹੂਗੀ ਤੈਨੂੰ?
ਦੋ ਚਾਂਡੇ ਖਾਣੇ ਆ। ਉਹ ਜਿਵੇਂ ਉਹ ਨਹੀਂ ਮਾਰਦੇ ਹੁੰਦੇ ਢਿੱਡ ਵਾਲੇ।
ਹਾਂ,
ਦੇਖ ਆ
ਉਹ ਲਾ ਦੇ ਰੋਮਨ ਰੇਂਸ ਵਾਲਾ ਸੁਪਰਮੈਨ ਪੰਚ।
ਸੁਪਰ ਪੰਚ।
ਉੱਡ ਕੇ ਜਾ, ਉੱਡ ਕੇ।
ਰੁਕ ਜਾ।
ਸੈੱਟ ਆਪਾਂ ਤਿਆਰ, ਇੱਥੇ ਰੱਖ।
ਇੱਕ ਹੋਰ ਲਾਉਂਦੇ ਆ।
ਚਲੋ ਆਪਾਂ ਬੈੱਡ ਦਾ ਲਾ ਦੇ ਆ ਹੁਣ, ਤੇ ਹੁਣ ਆਪਾਂ ਲਾਉਣੇ ਆ ਇੱਥੇ ਸੋਫਾ, ਇੱਧਰ ਰੱਖਣਾ ਆਪਾਂ ਗੱਦਾ।
ਦੇਖ, ਇੱਕ ਹੋਰ ਲਾਵਾਂ।
ਚੱਲੀਏ ਹੁਣ ਆਪਾਂ ਕਰਾਈਏ ਕੰਮ।
ਰੁਕ ਜਾ, ਇੱਕ ਹੋਰ ਮਾਰਦਾ।
ਹਾਂ ਹਾਂ
ਇੱਕ ਹੋਰ।
ਆ। ਹਾਂਜੀ ਗਾਇਸ, ਆਪਾਂ ਉੱਧਰੋਂ ਤਾਂ ਆ ਚੁੱਕੇ ਸੀਗੇ ਤੇ ਆਪਾਂ ਆ ਕੇ ਸੋ ਗਏ ਸੀਗੇ। ਆਪਣਾ ਹੈਗਾ ਕੱਲ੍ਹ ਨੂੰ ਇੰਗਲਿਸ਼ ਦਾ ਪੇਪਰ ਤੇ ਆਪਾਂ ਲੱਗੇ ਹੋਏ ਆ ਪੜ੍ਹਨ। ਦੇਖ ਸਕਦੇ ਹੋ ਜੀ, ਬੜਾ ਹੀ ਔਖਾ ਪੇਪਰ ਆ ਕੱਲ੍ਹ ਨੂੰ ਤਾਂ। ਤੇ ਹੁਣ ਆਪਾਂ ਪੜ੍ਹਦੇ ਹਾਂ ਤੇ ਇਸ ਬਲੌਗ ਨੂੰ ਕਰਦੇ ਹਾਂ ਆਪਾਂ ਐਂਡ। ਜੇ ਬਲੌਗ ਵਧੀਆ ਲੱਗਿਆ ਤਾਂ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਤੇ ਆਪਾਂ ਮਿਲਾਂਗੇ ਕਿਸੇ ਨੈਕਸਟ ਬਲੌਗ 'ਚ। ਤੇ ਹੁਣ ਮੈਂ ਪੜ੍ਹਦਾ ਤੇ ਕਰੂੰਗਾ ਫਿਰ ਐਡੀਟਿੰਗ। ਮਿਲਦੇ ਆ ਫਿਰ ਨੈਕਸਟ ਬਲੌਗ 'ਚ। ਬਾਏ।